ਹਾਂਜੀ ਜੁਨੇਰਾ ਕਿ ਅੱਜ ਮੰਤਰੀ ਬਣ ਕੇ ਮੈਂ ਇਹ ਕਹਿਣਾ ਚਾਹਾਂਗਾ ਕਿ ਸਭ ਤੋਂ ਪਹਿਲਾ ਕੰਮ ਕੀ ਰੂਗਾ। ਬਹੁਤ ਸੋਲਵੇ ਪਰਮਾਤਮਾ ਦਾ ਅੱਜ ਬਰਦਾਣਾ ਕੀਤਾ ਜੀ ਬਹੁਤ-ਬਹੁਤ ਧੰਨਵਾਦ ਸਤਿਗੁਰੂ ਦਾ ਜੀ ਨੇ ਕੰਨੀ ਵੱਡੀ ਕਿਰਪਾ ਕੀਤੀ ਕਿ ਧੰਨਵਾਦ ਮੈਂ ਕਰਦਾ ਆਪਣੇ ਪਾਰਟੀ ਸੁਪਰੀਮੋ ਵਰਨ ਕਿਜਰੀਵਾਲ ਜੀ ਉਹਨਾਂ ਦਾ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅੱਜ ਮਿਨਿਸਟਰ ਬਣ ਕੇ ਪਹਿਲੀ ਵਾਰ ਆਪਣੇ ਸ਼ਹਿਰ ਲੁਧਿਆਣਾ ਪਹੁੰਚਿਆ ਸਰਗਟਾਂ ਪਹੁੰਚਿਆ ਸੋ ਮਰੇ ਆਮ ਆਦਮੀ ਪਾਰਟੀ ਦੇ ਜਿੱਥੇ ਸਾਰੀ ਲੀਡਰਸ਼ਿਪ ਨੇ ਵੈਲਕਮ ਕੀਤਾ ਸਾਡੇ ਅਨੰਦ ਸਿੰਘ ਸਾਹਿਬ ਇੱਥੇ ਸਰਦਾਰ ਮਨਵਿੰਦਰ ਸਿੰਘ ਗੈਸਪੁਰਾ ਜੀ ਔਰ ਪ੍ਰਸ਼ਾਸਨ ਨੇ ਏਡੀਸੀ ਸਹਿਬਾਨ ਐਸਡੀ ਸਹਿਬਾਨ ਏਡੀਐਮ ਸਹਿਬਾਨ ਉਨਸ ਪ੍ਰਸ਼ਾਸਨ ਐਸਪੀ ਸਾਹਿਬ ਡੀਸੀਪੀ ਸਾਹਿਬ ਐਸਪੀ ਐਸੀਪੀ ਅਸਟੋ ਸਹਿਬ ਕਾਰਚੇਵਲ ਤੱਕ ਸਾਰੇ ਹੀ ਸਾਰੇ ਪ੍ਰਸ਼ਾਸਨ ਦਾ ਮੈਂ ਦਿਨੋਂ ਧੰਨਵਾਦ ਕਰਦਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਭ ਤੋਂ ਖਾਸ ਮੇਰੇ ਤੁਸੀਂ ਸਾਰੇ ਭਰਾ মিডিਆ ਵਾਲੇ ਜਿਨ੍ਹਾਂ ਨੇ ਬੂਤ ਲੈ ਕੇ ਅੱਜ ਤੱਕ ਬਹੁਤ ਪਿਆਰ ਦਿੱਤਾ ਤੇ ਸਾਰਿਆਂ ਦੀਆਂ ਦੁਆਵਾਂ ਪ੍ਰਮਾਤਮਾ ਨੇ ਸੁਣੀਆਂ ਤੁਹਾਡਾ ਸਾਰਿਆਂ ਦਾ ਪਿਆਰ ਪ੍ਰਮਾਤਮਾ ਨੇ ਦੇਖਿਆ ਜਾਂ ਜਿੰਨੀ ਵੱਡੀ ਜ਼ਿੰਮੇਵਾਰੀ ਪ੍ਰਮਾਤਮਾ ਨੇ ਦਿੱਤੀ ਤੇ ਮੈਂ ਵੀ ਜ਼ਿੰਮੇਵਾਰੀ ਕਿਉਂਕਿ ਸਵਾਲ ਤੁਸੀਂ ਕਰਨੀ ਹੈ ਮੈਂ ਆਪ ਹੀ ਦੱਸ ਦਿੰਦਾ ਕਿ ਇਹ ਵੀ ਜ਼ਿੰਮੇਵਾਰੀ ਕਿਉਂਕਿ ਮੈਂ ਪਹਿਲਾਂ ਐਮਐਲਏ ਹਲਕਾ ਸਾਹਨੇ ਵਾਲਾ ਸੇਵਾਦਾਰ ਬਣ ਕੇ ਸੇਵਾ ਕੀਤੀ ਹੈ ਤੇ ਹੁਣ ਜੇ ਹੁਣ ਏਡੀ ਵੱਡੀ ਜ਼ਿੰਮੇਵਾਰੀ ਪ੍ਰਮਾਤਮਾ ਨੇ ਦਿੱਤੀ ਹੈ ਮਾਨ ਸਾਹਿਬ ਨੇ ਜਰਵਿੰਦਰ ਕੇਜਰੀਵਾਲ ਜੀ ਨੇ ਵਿਸ਼ਵਾਸ ਕੀਤਾ ਮੇਰੀ ਇਮਾਨਦਾਰੀ ਤੇ ਮੇਰੀ ਪਾਰਟੀ ਪ੍ਰਤੀ ਸੇਵਾ ਨੂੰ ਦੇਖਦੇ ਹੋਏ ਜਿਹੜੀ ਏਡੀ ਵੱਡੀ ਜ਼ਮਾਰੀ ਦਿੱਤੀ ਆ ਤੇ ਮੈਂ ਤੁਹਾਡੇ ਭਰਾਵਾਂ ਨਾਲ ਹੀ ਪੰਜਾਬ ਦੇ ਲੋਕਾਂ ਨਾਲ ਵਾਦਾ ਕਰਦਾ ਕਿ ਮੈਂ ਪੰਜਾਬ ਦੇ ਲੋਕਾਂ ਨਾਲ ਆਪਣੇ ਭੈਣ ਭਰਾਵਾਂ ਨਾਲ ਬਜ਼ੁਰਗਾਂ ਨਾਲ ਮਤਾਵਾਂ ਨਾਲ ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗਾ ਸੋ ਸਾਰੇ ਪੰਜਾਬ ਵਾਸੀਆਂ ਦਾ ਮੈਂ ਦਿਨੋਂ ਧੰਨਵਾਦੀ ਆ ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਰਦਾਰ ਤੁਮਨ ਸੁਖਰਾਨ ਜੀ ਦੀ ਸਰਕਾਰ ਪਹਿਲਾ ਦਿਨ ਬਹੁਤ ਵਧੀਆ ਜੀ ਪ੍ਰਮਾਤਮਾ ਦਾ ਸੁਕਰਾਨਾ ਲੱਗਿਆ ਹੈ ਕਰਨ ਖਾਣਾ ਪੁਲਿਆ ਹੈ ਪਾਲਕ ਦਾ ਸੁਕਰਾਨਾ ਤੇ ਸਾਡੀ ਪਾਰਟੀ ਸ੍ਰੀਮੋ ਤੇ ਮੁੱਖ ਮੰਤਰੀ ਸਾਹਿਬ ਦਾ ਜਿੰਮੇਵਾਰੀਆਂ ਵਧੀਆਂ ਨੇ ਉਸ ਦੇ ਨਾਲ ਨਾਲ ਕੰਨੇ ਕਾਰਜ ਜੰਮਾਉਣਾ ਹੈ ਤਾਂ ਵੀ ਉਹ ਪਹਿਲਾਂ ਕਹੇ ਜੀ ਆਪਾਂ ਸ਼ੁਰੂਆਤ ਤੋਂ ਹੀ ਸੇਵਾਦਾਰ ਜਨਨੀ ਹੋ ਸੰਭਾਲਿਆ ਮਾਪੇ ਨੇ ਸੇਵਾਦਾਰ ਬਣਾਇਆ ਉੜ ਕੇ ਪਾਰਟੀ ਤੇ ਐਮਐਲਏ ਬਣਾਇਆ ਪਾਰਟੀ ਨੇ ਟਿਕਟ ਦਿੱਤੀ ਛਾਂਦੇ ਵਾਲੇ ਲੋਕਾਂ ਨੇ ਪਿਆਰ ਬਖਸ਼ਿਆ ਹੁਣ ਜੇ ਇੰਨੀ ਵੱਡੀ ਜਿੰਮੇਵਾਰੀ ਦਿੱਤੀ ਹੈ ਤੇ ਮੈਂ ਤੇ ਕੋਈ ਵੱਡੀ ਨਹੀਂ ਸਕਦਾ ਮੈਂ ਤੇ ਆਪਣੇ ਆਪ ਨੂੰ ਅੱਜ ਵੀ ਸੇਵਾਦਾਰ ਸਮਝਦਾ ਪਹਿਲਾਂ ਸੇਵਾਦਾਰ ਸਾਮਨੇ ਆਲਦਾ ਸੀ ਹੁਣ ਪੂਰੇ ਪੰਜਾਬ ਦੇ ਆ ਤੇ ਤੁਹਾਡੇ ਭਰਾਵਾਂ ਦਾ ਸਾਥ ਚਾਹੀਦਾ ਕਿ ਇਹ ਇਮਾਨਦਾਰੀ ਵਾਲੇ ਪਾਸੇ ਦੀ ਮੇਰੇ ਨਾਲ ਮੇਰਾ ਪੂਰਾ ਸਾਥ ਦਿਓ ਜੇ ਕੋਈ ਲੱਗੇ ਕਰਪਟ ਹੈ ਜਾਂ ਕ੍ਰਪਸ਼ਨ ਹੋ ਰਹੀ ਹੈ ਤੇ ਤੁਸੀਂ ਮੇਰਾ ਸਾਥ ਦੇਣਾ ਆਪਾਂ ਪੰਜਾਬ ਚ ਦੇ ਵਿੱਚ ਸਾਡੀ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਬਦਲਾ ਲਈ ਤੇ ਤੁਸੀਂ ਸਾਥ ਦੇਣਾ ਤੇ ਆਪਾਂ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਲ ਜੀ ਦਾ ਜਿਹੜਾ ਸੁਪਨਾ ਹੈ ਕਿ ਪੰਜਾਬ ਨੂੰ ਮੁੜ ਪੰਜਾਬ ਬਣਾਉਣਾ ਰੰਗਲਾ ਪੰਜਾਬ ਬਣਾਉਣਾ ਅਸੀਂ ਸਾਰੇ ਇਕੱਠੇ ਹੋ ਕੇ ਪੰਜਾਬ ਰੰਗਲਾ ਪੰਜਾਬ ਬਣਾਵਾਂਗੇ। ਸਰਦਾਰ ਵੱਡੀ ਜ਼ਿੰਮੇਵਾਰੀ ਤਾਂ ਮਿਲਦੀ ਕਿ ਉਹ ਕਿਹੜਾ ਪਹਿਲਾ ਜਿਹੜਾ ਸਾਡੇ ਜਗ੍ਹਾ ਤੋਂ ਅੜਕਾ ਜਿਹੜਾ ਹੋਣ ਵਾਲਾ ਤੇ ਹੋ। ਸਭ ਤੋਂ ਪਹਿਲਾ ਕੰਮ ਹੈ ਜੀ ਹਰਿਮੰਦਰ ਸਾਹਿਬ ਮੱਥਾ ਟੇਕਣਾ। ਜੀ ਗੁਰੂ ਘਰ ਦਾ ਸ਼ੁਕਰਾਨਾ ਕਰਨਾ ਮੈਂ ਹੁਣ ਤੁਹਾਡੇ ਤੋਂ ਮੈਂ ਮਾਫੀ ਮੰਗਦਾ ਕਿ ਮੈਂ ਉੱਥੇ ਲੇਟ ਹੋ ਰਿਹਾ ਸੰਗਤ ਮਦੁਰੂ ਸਾਹਿਬ ਜਿੱਥੇ ਸੰਗਤ ਨਹੀਂ ਹੁੰਦੀ ਹੈ ਗੁਰੂ ਸਾਹਿਬ ਇੰਤਜ਼ਾਰ ਕਰਦੇ ਆ ਕਿ ਮੇਰਾ ਬੱਚਾ ਮੇਰੇ ਕੋ ਆਇਆ ਕਿਉਂ ਨਹੀਂ। ਕਿ ਮੈਂ ਉੱਥੇ ਜਾ ਰਿਹਾ ਜੀ ਬਾਕੀ ਕੰਮ ਤੁਹਾਡੇ ਨਾਲ ਰਹਿ ਕੇ ਤੁਹਾਡੀ ਸਲਾਹ ਨਾਲ ਸਾਰੇ ਮੇਰੇ ਭਰਾਵਾਂ ਦੇ ਨਾਲ ਸਲਾਹ ਨਾਲ ਵਧੀਆ ਕੰਮ ਕਰਾਂਗੇ ਸੇਵਾ ਦਰਬਾਰ ਦੀ ਸੇਵਾ ਕਰਾਂਗੇ ਧੰਨਵਾਦ ਜੀ ਉਹ ਤੁਹਾਡੇ ਬਾਕੀ ਐਮਐਲਏ ਸਾਹਿਬ ਜੀ ਨੂੰ ਜਾਣਾ ਸ਼ਹਿਰ ਦੇ ਉੱਪਰ ਜਾਣਾ ਇਹ ਵੀ ਆਈ ਸੀ ਨਾਲ ਉਹਨਾਂ ਨੂੰ ਸਮਝਾ ਦਿੱਤੀ ਕਿ ਕਾਹ ਜਾ ਹੁੰਦੀ ਠੀਕ ਹੈ ਮੇਦ ਲਵਾ ਬਹੁਤ ਬਹੁਤ ਵਧੀਆ ਸਵਾਲ ਕੀਤਾ ਮੇਰੇ ਭਰਾ ਨੇ ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਉਹ ਹਰਿਆਣੇ ਡਿਊਟੀ ਕਰ ਰਹੇ ਆਪਣੇ ਆਪਣੇ ਹਲਕੇ ਦੇ ਵਿੱਚ ਪੰਜਾਬ ਦੇ ਕਿ ਆਪਣੇ ਆਪਣੇ ਹਲਕੇ ਦੇ ਭੈਣ ਭਰਾਵਾਂ ਦੀ ਬਜ਼ੁਰਗਾਂ ਦੀ ਸੇਵਾ ਕਰ ਰਿਹਾ ਹਰ ਇੱਕ ਐਮਐਲਏ ਸੇ ਬਾਅਦ ਦੀ ਕਾਲ ਆਈ ਹੈ ਮੁਬਾਰਕਵਾ ਦਿੱਤੀ ਹੈ ਉਹਨਾਂ ਨੇ ਪੁੱਛਿਆ ਭਾਈ ਜੀ ਮੈਂ ਬੁੱਕੇ ਲੈ ਕੇ ਆਉਣਾ ਮੈਂ ਕਿਹਾ ਬਿਲਕੁਲ ਨਹੀਂ ਤੁਸੀਂ ਸੇਵਾ ਕਰੋ ਜਦੋਂ ਤੁਹਾਡੇ ਕੋਲ ਟਾਈਮ ਹੋਵੇ ਘਰੇ ਆਵੋ ਬੱਗਾ ਜੀ ਸਿਵਰੇ ਕਟਾਣਾ ਸਾਹਿਬ ਮਿਲ ਗਏ ਪੋਲਾ ਜੀ ਕਟਾਣਾ ਸਾਹਿਬ ਮਿਲ ਗਏ ਸ਼ੀਨਾ ਮੈਡਮ ਸਾਡੀ ਭੈਣ ਹੈ ਬਿਮਾਰ ਹੈ ਸਾਰੇ ਸਾਡਾ ਪਿਆਰ ਹੈ ਤੋਂ ਨੂੰ ਬੇਨਤੀ ਹੈ ਕਿ ਸਾਡਾ ਸਤਿ ਵੀ ਗਈ ਹੈ ਦੇਖੋ ਬਾਹਰੋਂ ਦੇ ਲੋਕ ਹੋਰ ਤੁਹਾਡੇ ਸੀਨੀਅਰ ਲੀਡਰ ਤੁਹਾਡੇ ਸੀਨੀਅਰ ਸਹਿਵਾ ਲੀਡਰ ਸਹਿਵਾ ਦੇਖੋ ਇਹ ਖੜੇ ਨੇ ਇਹਨਾਂ ਨੂੰ ਕੁਰਸੀ ਦੇਣ ਦਾ ਤੁਹਾਡੇ ਬਾਕੀ ਦੇ ਰਸਮ ਦਾ ਸਰ ਚਾਹ ਇੰਨਾ ਚਾਹ ਇੰਨਾ